ਪੂਰੇ ਪੰਜਾਬ ਸੂਬੇ ਅੰਦਰ ਠੰਡ ਦਾ ਕਹਿਰ ਜੋ ਹੈ ਉਹ ਵੱਧ ਚੁੱਕਾ ਹੈ ਔਰ ਖਾਸ ਕਰਕੇ ਜੇਕਰ ਸੀਤ ਲਹਿਰ ਦੀ ਗੱਲ ਕਰੀਏ ਤਾਂ ਸੀਤ ਲਹਿਰ ਨੇ ਸਾਰੇ ਪਾਸੇ ਆਪਣਾ ਪਸਾਰਾ ਜੋ ਹੈ ਉਹ ਪਸਾਰਿਆ ਹੋਇਆ ਹੈ ਔਰ ਸੀਤ ਲਹਿਰ ਦੇ ਕਾਰਨ ਠੰਡ ਇੱਕਦਮ ਜੋ ਹੈ ਉਹ ਜ਼ੋਰ ਫੜ ਗਈ ਹੈ। ਜੇਕਰ ਗੱਲ ਕਰੀਏ ਸਰਹੱਦੀ ਜ਼ਿਲ੍ਹੇ gurdaspur ਦੀ ਤਾਂ ਇਹ ਮੌਸਮ ਜੋ ਹੈ ਬੀਤੇ ਦੋ ਦਿਨ ਤੋਂ ਬਣਿਆ ਹੋਇਆ ਹੈ ਔਰ ਸੀਤ ਲਹਿਰ ਕਾਰਨ ਲੋਕਾਂ ਦੇ ਅੰਦਰ ਜੋ ਹੈ ਉਹ ਕਾਂਬਾ ਛਿੜਿਆ ਹੋਇਆ ਹੈ। ਲੋਕਾਂ ਨੂੰ ਆਪਣੇ ਕੰਮ ਕਰਨ ਦੇ ਵਿੱਚ ਕਾਫੀ ਦਿੱਕਤ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਰੋਜ਼ਾਨਾ ਆਪਣੇ ਕੰਮ ਦੇ ਉੱਤੇ ਜਾਣਾ ਹੈ, ਦਿਹਾੜੀ ਲਗਾਉਣੀ ਹੈ ਜਾਂ ਕੋਈ ਅਜਿਹੇ ਮੈਕੈਨੀਕਲ ਕੰਮ ਕਰਨੇ ਨੇ ਜਿਹੜੇ ਕਿ ਆਪਣੇ ਹੱਥਾਂ ਦੇ ਨਾਲ ਕਿਰਤ ਕਰਨੀ ਹੈ, ਉਹਨਾਂ ਲੋਕਾਂ ਵਾਸਤੇ ਕਾਫੀ ਜ਼ਿਆਦਾ ਮੁਸ਼ਕਲ ਦਾ ਜੋ ਹੈ ਉਹ ਸਬੱਬ ਬਣਿਆ ਹੋਇਆ ਹੈ, ਕਿਉਂਕਿ ਸੀਤ ਲਹਿਰ ਕਾਰਨ ਹੱਥ ਜੋ ਨੇ ਇਸ ਵਕਤ ਪੂਰੀ ਤਰ੍ਹਾਂ ਠਰੇ ਹੋਏ ਨੇ, ਸਾਰੇ ਸਰੀਰ ਦੇ ਵਿੱਚ ਜਿਹੜੀ ਹੈ ਉਹ ਕੰਪਨ ਛਿੜੀ ਹੋਈ ਹੈ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਜਿਹੜੇ ਨੇ ਮਾਰਕੀਟ ਵਾਲੇ, ਜਿਹੜੇ ਵੱਖ-ਵੱਖ ਕਾਰੋਬਾਰ ਦੇ ਨਾਲ ਸੰਬੰਧਿਤ ਨੇ, ਉਹ ਜੋ ਨੇ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਕੇ ਜੋ ਹੈ ਅੱਗ ਸੇਕ ਰਹੇ ਨੇ। ਠੰਡ ਤੋਂ ਆਪਣੇ ਆਪ ਦਾ ਬਚਾਅ ਕਰਨ ਦੀ ਜੋ ਹੈ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਬਜ਼ੁਰਗ ਨੇ, ਹੱਥ ਵੀ ਜਿਹੜੇ ਨੇ ਇਸ ਵਕਤ ਕੰਬਦੇ ਹੋਏ ਦਿਖਾਈ ਦੇ ਰਹੇ ਨੇ, ਭਾਵੇਂ ਅੱਗ ਦੇ ਅੱਗੇ ਜੋ ਹੈ ਉਹ ਬੈਠੇ ਹੋਏ ਨੇ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਜ਼ੁਰਗੋ, ਕੀ ਮੰਨਣਾ ਹੈ ਕਿ ਕਿੰਨੀ ਕੁ ਜਿਹੜੀ ਹੈ ਇਸ ਵਕਤ ਠੰਡ ਚੱਲ ਰਹੀ ਹੈ ਔਰ ਇਹਦੇ ਕਾਰਨ ਕਿੰਨਾ ਕੁ ਠੰਡ ਦਾ ਪ੍ਰਕੋਪ ਜਿਹੜਾ ਇਸ ਵਾਰ ਪ੍ਰਭਾਵ ਚੱਲ ਰਿਹਾ ਹੈ?
ਠੰਡ ਤੇ ਹੁਣ ਇੰਨੀ ਕੁ ਪੈ ਰਹੀ ਹੈ ਕਿ ਜਿਹੜਾ ਕਾਰੋਬਾਰ ਲੋਕੀ ਕਰ ਰਹੇ ਨੇ, ਕਾਰੋਬਾਰ ਵਿੱਚ ਤੁਹਾਨੂੰ ਦੇਖ ਦੇਖਦੀਆਂ ਤੁਹਾਨੂੰ ਦੁਕਾਨਾਂ ਸਾਰੀਆਂ ਬੰਦ ਨੇ, ਕੋਈ ਗਾਹਕ ਨਹੀਂ ਕੋਈ ਆਉਣ ਡਿਆ, ਕੋਈ ਕੁਛ ਨਹੀਂ ਆਉਣ ਡਿਆ, ਸਾਰਿਆਂ ਦਾ ਕਾਰੋਬਾਰ ਜਿਹੜਾ ਠੱਪ ਪਿਆ।
ਸੀਤ ਲਹਿਰ ਦਾ ਕਿੰਨਾ ਕੁ ਅਸਰ ਜੇ?
ਸੀਤ ਲਹਿਰ ਦਾ ਕਾਫੀ ਅਸਰ ਹੈ, ਕੋਈ ਕੰਮ ਕਾਰ ਤਾਂ ਚੱਲ ਨਹੀਂ ਰਿਹਾ। ਸੀਤ ਲਹਿਰ ਇੰਨੀ ਪੈ ਰਹੀ ਹੈ ਕਿ ਲੋਕੀ ਮੋਟਰਸਾਈਕਲਾਂ ਸਾਈਕਲਾਂ 'ਤੇ ਜਿਹੜੇ ਚੱਲਦੇ ਨੇ, ਉਹਨਾਂ ਦੇ ਹੱਥ ਠਰੇ ਹੁੰਦੇ ਆ, ਇੱਥੇ ਆਣ ਕੇ ਧੂੰਏ 'ਤੇ ਬਹਿ ਕੇ ਸੇਕ ਕੇ ਵਿਚਾਰੇ ਜਾਂਦੇ ਆ। ਇਸੇ ਤਰ੍ਹਾਂ ਹਾਂ, ਰਾਹਵੀਰ ਵੀ ਜਾਂਦੇ ਜਾਂਦੇ ਅੱਗੇ ਇੱਕ ਇੱਥੇ ਬਜ਼ੁਰਗ ਬੰਦੇ ਬੈਠੇ ਸੀਗੇ, ਕਹਿੰਦੇ ਹੱਥ ਬੜੇ ਠਰ ਗਏ ਤੇ ਠੰਡ ਦੇ ਵਿੱਚ ਕੋਈ ਵੀ ਕੰਮ ਜਿਹੜਾ ਨਹੀਂ ਹੋ ਰਿਹਾ।
ਕੋਈ ਰਾਹਗੀਰ ਵੀ ਖਲੋ ਜਾਂਦੇ ਨੇ ਰਸਤੇ? ਬਿਲਕੁਲ, ਇੱਥੇ ਕੁਝ ਲੋਕ ਜਿਹੜੇ ਮੇਰੇ ਖਿਆਲ ਮਕੈਨਿਕ ਦਾ ਕੰਮ ਕਰਦੇ ਨੇ, ਮੋਟਰ ਮਕੈਨਿਕ ਨੇ। ਭਾਜੀ, ਕਿਸ ਤਰ੍ਹਾਂ ਦਾ ਮਤਲਬ ਕੰਮ ਚੱਲ ਰਿਹਾ ਇਸ ਵਕਤ ਜਾਂ ਠੰਡ ਕਾਰਨ ਤੁਸੀਂ ਆਪਣਾ ਕਾਰੋਬਾਰ ਕਰ ਸਕਦੇ ਹੋ?
ਚਾਰ ਪੰਜ ਦਿਨ ਹੋ ਗਏ, ਬਹੁਤ ਹੀ ਜ਼ਿਆਦਾ ਜੀ ਨੁਕਸਾਨ ਹੋਣ ਡਿਆ ਸਾਡਾ ਜੀ। ਇੱਥੇ ਕੰਮ ਕੋਈ ਹੈ ਹੀ ਨਹੀਂ ਇੱਥੇ ਜੀ। ਰੋਜ਼ ਵਿਹਲੇ ਬਹਿ ਕੇ ਚੱਲ ਜੀਦਾ, ਨਾ ਕੰਮ ਨਾ ਕਾਰ। ਅੱਗ ਸੇਕੀ ਦੀ ਹੈ ਜੀ, ਅੱਗ ਸੇਕੀ ਤਾਂ ਘਰ ਨੂੰ ਚੱਲ ਜੀਦਾ ਜੀ, ਹੋਰ ਕੁਛ ਨਹੀਂ ਹੈਗਾ ਜੀ ਇੱਥੇ ਹੁਣ।
ਹੱਥ ਸਿਰ ਸਿਰੇ ਕੰਮ ਕਰਦੇ ਠੰਡ?
ਮੈਂ ਕਿਹਾ ਜਨਾਬ ਕਰਦੇ ਹੀ ਨਹੀਂ, ਮਤਲਬ ਹੀ ਨਹੀਂ ਜਿੰਨ ਤੱਕ ਅੱਗ ਨਾ ਸੇਕੀ ਆਣ ਕੇ ਜਨਾਬ ਇੱਥੇ।
ਪੈਟਰੋਲ ਇੰਨਾ ਠੰਡਾ ਹੁੰਦਾ, ਹੱਥ ਲੱਗਦਾ ਨਹੀਂ ਹੈ।
ਇੰਨਾ ਠੰਡਾ ਬਹੁਤ ਹੀ ਜ਼ਿਆਦਾ।
ਪੈਟਰੋਲ ਬਾਹਰ ਠੰਡਾ ਨਾ, ਹੱਥ ਲੱਗਦਾ ਨਹੀਂ ਹੈ ਪੈਟਰੋਲ ਨੂੰ।
ਕੰਮਕਾਰ ਹੁੰਦਾ ਹੀ ਕੋਈ ਨਹੀਂ ਹੈਗਾ ਜੀ। ਸਵੇਰ ਦੇ ਵਿਹਲੇ ਬੈਠੇ ਹੁੰਦੇ ਸੀ, ਨਿਆਣਿਆਂ ਨੂੰ ਰੋਟੀਆਂ ਵੀ ਕਿੱਥੋਂ ਖਵਾਉਣੀਆਂ ਜੀ? ਰੋਟੀਆਂ ਦਾ ਵੀ ਮੁਸ਼ਕਲ ਹੋ ਗਈ ਆ ਬਹੁਤ ਜ਼ਿਆਦਾ।
ਠੰਡ ਠੰਡ ਨੇ ਇੰਨਾ ਅਸਰ ਪਾਇਆ,
ਹਾਂਜੀ, ਠੰਡ ਕਰਕੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਈ ਆ।
ਘੱਟ ਨਿਕਲਦੇ ਨੇ ਲੋਕ,
ਨਿਕਲਦੇ ਹੀ ਨਹੀਂ ਬਹੁਤ ਬਹੁਤ ਕਿਤੇ ਆ ਜੀ, ਜਿਹਨੂੰ ਜਦੋਂ ਬਹੁਤ ਜ਼ਿਆਦਾ ਐਮਰਜੈਂਸੀ ਹੈ ਉਹੀ ਨਿਕਲਦਾ, ਇੰਨੀ ਠੰਡ ਪੈ ਜਾਂਦੀ ਇੱਥੇ।
ਤੇ ਜੇਕਰ ਹੋਵੇ ਵੀ ਤਾਂ ਠੰਡ ਕਰਨਾ ਤੁਹਾਡੇ ਕੰਮਕਾਰ ਹੋ ਜਾਂਦਾ ਹੈ?
ਨਾ ਜੀ, ਕਿੱਥੇ ਕੰਮ ਹੁੰਦਾ। ਅੱਗ ਵੀ ਸੇਕ ਲਈ ਤਾਂ ਵੀ ਨਹੀਂ ਹੁੰਦਾ ਕੰਮ। ਲ- ਮਾੜਾ ਜਿਹਾ ਪਰਾਂ ਜਾਈਏ, ਉਸੇ ਵੇਲੇ ਉਹੀ ਹਾਲ ਹੋ ਜਾਂਦਾ ਜੀ।
ਬਿਲਕੁਲ, ਔਰ ਇੱਥੇ ਹੋਰ ਵੀ ਲੋਕ ਨੇ ਜਿਹੜੇ ਮਕੈਨੀਕਲ ਦਾ ਕੰਮ ਕਰ ਰਹੇ ਨੇ, ਖਾਲਸਾ ਵੈਲਡਿੰਗ ਵਰਕਸ ਵਾਲੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਖਾਲਸਾ ਜੀ, ਕਿਵੇਂ ਠੰਡ ਨੇ ਕਿੰਨਾ ਕੁ ਪ੍ਰਭਾਵਿਤ ਕੀਤਾ ਹੈ?
ਤੇ ਹੈਗੀ ਹੈ ਜੀ, ਠੰਡ ਤੇ ਹੈਗੀ ਹੈ ਜੀ ਬਹੁਤ। ਦਸ ਵਜੇ ਤੇ ਸਵੇਰੇ ਘਰੋਂ ਆਈਦਾ ਵਾ ਤੇ ਅ- ਅੱਧੀ ਦਿਹਾੜੀ ਤੇ ਵੈਸੇ ਬੋਕਰ ਬੁੱਕਰ ਮਾਰਦੇ ਟਾਈਮ ਲੰਘ ਜਾਂਦਾ ਤੇ ਟਾਈਮ ਕੀ ਬਚਦਾ। ਠੰਡ ਦਾ ਤੇ ਹੈ ਜ਼ੋਰ ਆ, ਗਾਹਕ ਤੇ ਕੋਈ ਨਹੀਂ ਆ। ਗਾਹਕ ਠੰਡ ਕਰਕੇ ਨਹੀਂ ਨਾ ਨਿਕਲਦਾ। ਨਹੀਂ ਉਹ ਵੀ ਉਡੀਕਦੇ ਰਹਿੰਦੇ ਆ ਵੀ ਕਿਤੇ ਮਸਾਂ ਧੁੱਪ ਲੱਗੇ, ਪਰ ਉਹ ਗੱਲ ਬਣਦੀ ਨਹੀਂ। ਬਾਕੀ ਹਵਾਵਾਂ ਹੁਵਾਂ ਚੱਲਣ ਡੀਆਂ ਠੰਡੀਆਂ, ਗੱਲ ਨਹੀਂ ਬਣਦੀ।
ਸੂਰਜ ਸੂਰਜ ਕਦੋਂ ਦਾ ਨਿਕਲਿਆ?
ਸੂਰਜ ਤਾਂ ਨਿਕਲਦਾ ਨਹੀਂ ਜੀ।
ਸੂਰ ਦੇ ਚਾਰ ਪੰਜ ਦਿਨ ਹੋ ਗਏ ਨਿਕਲਿਆ ਹੀ ਨਹੀਂ ਇੱਥੋਂ ਬਾਹਰ ਜੀ।
ਆ ਸੂਰਜ ਜੀ, ਸੂਰਜ ਤੇ ਕਾਫੀ ਦਿਨ ਹੋ ਗਏ ਨਿਕਲੇ ਨੂੰ ਤੇ ਠੰਡੀ ਹਵਾ ਬਹੁਤ ਚੱਲਣ ਡਈ ਆ, ਵੇਖ ਲਓ।
ਜਦੋਂ ਦਾ ਨਵਾਂ ਸਾਲ ਚੜ੍ਹਿਆ ਉਦੋਂ ਦੀ ਸੀਤ ਲਹਿਰ ਹੀ ਹੈ।
ਮੈਂ ਕਿਹਾ ਕੁਛ ਨਾ ਪੁੱਛੋ ਤੁਸੀਂ ਜਨਾਬ।
ਬਿਲਕੁਲ, ਜਿਸ ਦਿਨ ਦਾ ਨਵਾਂ ਸਾਲ ਚੜ੍ਹਿਆ ਹੈ ਉਸ ਤੋਂ ਬਾਅਦ ਸੂਰਜ ਦੇਵਤਾ ਨੇ ਜਿਹੜੇ ਨੇ ਉਹ ਦਰਸ਼ਨ ਨਹੀਂ ਦਿੱਤੇ ਔਰ ਜਿਸ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਆਮ ਜਿਹੜੇ ਲੋਕ, ਜਿਹੜੇ ਕਿਰਤ ਕਰਨ ਵਾਲੇ ਲੋਕ ਨੇ, ਜਿਨ੍ਹਾਂ ਰੋਜ਼ਾਨਾ ਆਪਣਾ ਕਮਾਉਣਾ ਆਪਣਾ ਖਾਣਾ ਹੈ, ਔਰ ਉਹਨਾਂ ਦਾ ਕਹਿਣਾ ਹੈ ਕਿ ਸਾਰਾ ਦਿਨ ਉਹ ਵਿਹਲੇ ਬਹਿ ਕੇ ਚਲੇ ਜਾਂਦੇ ਨੇ, ਕਿਉਂਕਿ ਲੋਕਾਂ ਦੀ ਵੀ ਜੋ ਹੈ ਬਾਹਰ ਵੀ ਆਮਦ ਘੱਟ ਹੈ ਔਰ ਕੰਮਕਾਰ ਕਰਨ ਕਰਕੇ ਗਾਹਕੀ ਵੀ ਜਿਹੜੀ ਹੈ ਉਹ ਘਟੀ ਹੋਈ ਹੈ, ਜਿਸ ਕਾਰਨ ਜੋ ਹੈ ਉਹਨਾਂ ਦੇ ਕਿਤੇ ਨਾ ਕਿਤੇ ਕਾਰੋਬਾਰ ਵੀ ਪ੍ਰਭਾਵਿਤ ਨੇ। ਉਧਰੋਂ ਠੰਡ ਕਾਰਨ ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਠੰਡ ਕਾਰਨ ਇੰਨੀ ਸੀਤ ਲਹਿਰ ਹੈ ਕਿ ਹੱਥਾਂ ਨੂੰ ਜੋ ਹੈ ਉਹ ਉਂਗਲਾਂ ਸਿੱਧੀਆਂ ਨਹੀਂ ਹੁੰਦੀਆਂ ਔਰ ਅੱਧਾ ਦਿਨ ਉਹ ਇਸੇ ਤਰ੍ਹਾਂ ਬੈਠ ਕੇ ਅੱਗ ਸੇਕ ਕੇ ਹੀ ਆਪਣਾ ਜੋ ਹੈ ਉਹ ਟਾਈਮ ਪਾਸ ਕਰਦੇ ਨੇ ਔਰ ਬਾਅਦ ਵਿੱਚ ਜੋ ਹੈ ਦਿਨ ਢਲ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇਸੇ ਤਰ੍ਹਾਂ ਹੀ ਜੋ ਹੈ ਆਪਣੇ ਘਰ ਵਾਪਸ ਜਾਣਾ ਪੈਂਦਾ, ਜਿਸ ਕਾਰਨ ਉਹਨਾਂ ਦਾ ਆਰਥਿਕ ਪੱਖੋਂ ਵੀ ਜੋ ਹੈ ਨੁਕਸਾਨ ਹੋ ਰਿਹਾ ਹੈ ਔਰ ਠੰਡ ਨੇ ਉਹਨਾਂ ਨੂੰ ਜਿਹੜਾ ਹੈ ਉਹ ਕਾਂਬਾ ਛੇੜਿਆ ਹੋਇਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.